ਇਹ ਉਹੀ ਬੱਸ ਹੈ ਜੀ ਜਿਹਦੀ ਦੁਪਹਿਰੇ ਇੱਕ ਵੀਡੀਓ ਬਣੀ ਸੀਗੀ। ਇਹ ਉਹ ਬੱਸ ਹੈ। ਇਹ ਬੱਸ ਆਪਾਂ ਇੱਥੇ ਹੀ ਸੱਦ ਲਈ ਹੈ ਜਿੱਥੇ ਇਹਨਾਂ ਨੇ ਗਲਤੀ ਕੀਤੀ ਸੀਗੀ। ਇਹਨੂੰ ਦੱਸਣਾ ਵੀ ਕਾਕਾ, ਜਿੱਦਾਂ ਬੱਸ ਹੁਣ ਲਾਈ ਹੈ ਨਾ, ਇਹ ਸਾਰੀ ਉਮਰ ਹੀ ਇਦਾਂ ਲਾਉਣੀ ਹੈ। ਠੀਕ ਹੈ ਜੀ। ਹੁਣ ਪੁੱਤ ਜੀ, ਤੁਹਾਡੀ ਬੱਸ ਨੇ ਦੁਪਹਿਰੀ ਜਾਮ ਲਾਇਆ ਤੇ ਪਲੀਜ਼ ਇਹਦੇ ਕਾਗਜ਼ ਲਿਆਓ। ਤੇ ਸਾਰੀ ਉਮਰ ਹੁਣ ਜਿਹੜੀ ਬੱਸ ਜਦੋਂ ਫਾਟਕ ਬੰਦ ਹੁੰਦਾ ਪੁੱਤਰੋ, ਇਦਾਂ ਹੀ ਲਾਉਣੀ ਹੈ। ਲਿਆਓ, ਸ਼ਾਬਾਸ਼, ਕਾਗਜ਼ ਲਿਆਓ ਜੀ। ਅਸੀਂ ਪਹਿਲਾਂ ਵੀ ਸ਼ਹਿਰ ਵਾਸੀਆਂ ਨੂੰ ਬਹੁਤ ਵਾਰੀ ਬੜੇ ਅਦਬ ਤੇ ਸਤਿਕਾਰ ਦੇ ਨਾਲ ਬੇਨਤੀਆਂ ਕਰ ਚੁੱਕੇ ਹਾਂ, ਜ਼ਬਾਨੀ ਵੀ ਕੀਤੀਆਂ, ਸੋਸ਼ਲ ਮੀਡੀਆ ਰਾਹੀਂ ਵੀ ਕੀਤੀਆਂ। ਜਿਹੜੇ ਸ਼ਹਿਰ ਦੇ ਸਾਡੇ ਪੱਤਰਕਾਰ ਵੀਰ ਹੈ, ਉਹਨਾਂ ਨੇ ਵੀਡੀਓ ਬਣਾ ਕੇ ਵੀ ਕਾਫੀ ਅਵੇਅਰਨੈਸ ਕੀਤੀ ਹੈ ਕਿ ਜਿਹੜਾ ਗੌਰਮੈਂਟ ਕਾਲਜ ਚੌਂਕ ਤੋਂ ਰਹੀਮਪੁਰ ਮੰਡੀ ਨੂੰ ਜਾਂਦੇ ਆ, ਰਸਤੇ ਵਿੱਚ ਰੇਲਵੇ ਫਾਟਕ ਆਉਂਦਾ, ਉਹ ਜਦੋਂ ਬੰਦ ਹੁੰਦਾ, ਬਹੁਤ ਵਧੀਆ ਲਾਈਨ ਲੱਗਣੀ ਸ਼ੁਰੂ ਹੋ ਗਈ ਸੀਗੀ। ਪਰ ਅੱਜ ਦੁਪਹਿਰ ਨੂੰ ਸਵੇਰੇ ਲਗਭਗ 10 ਕੁ ਵਜੇ ਜਦੋਂ ਟ੍ਰੇਨ ਆਈ ਹੈ, ਲਾਈਨ ਲੱਗੀ ਹੈ ਔਰ ਪਿੱਛੋਂ ਇੱਕ ਪ੍ਰਾਈਵੇਟ ਮਿੰਨੀ ਬੱਸ ਆਈ ਹੈ, ਜਿਹਨੇ ਆ ਕੇ ਬਿਲਕੁਲ ਜਿਹੜਾ ਫਾਟਕ ਹੈ ਉਹਦੇ, ਜਿਹਨੂੰ ਆਪਾਂ ਕਹਿ ਸਕਦੇ ਕਿ ਨੱਕ ਦੇ ਉੱਪਰ ਆ ਕੇ ਬੱਸ ਖੜੀ ਕਰਤੀ ਹੈ। ਤੇ ਜਦੋਂ ਫਾਟਕ ਖੁੱਲਾ, ਟ੍ਰੇਨ ਲੰਘ ਗਈ ਹੈ ਤੇ ਬਹੁਤ ਵੱਡਾ ਜਾਮ ਲੱਗ ਗਿਆ। ਉਹ ਜਾਮ ਲੱਗਣ ਦਾ ਕਾਰਨ ਇੱਕ ਉਹ ਪ੍ਰਾਈਵੇਟ ਬੱਸ ਸੀਗੀ, ਜਿਹਦੀ ਚੇਤਨ ਜੀ ਨੇ, ਜਿਹੜੇ ਹੁਸ਼ਿਆਰਪੁਰ ਦੇ ਪੱਤਰਕਾਰ ਹੈ, ਉਹਨਾਂ ਨੇ ਇਹਦੀ ਵੀਡੀਓ ਬਣਾਈ ਸੀ। ਉਹ ਸੈਂਡ ਕੀਤੀ ਇਹਨਾਂ ਨੇ, ਮੈਨੂੰ ਵੀ ਸੈਂਡ ਕੀਤੀ ਹੈ ਤੇ ਚੱਲ ਵੀ ਰਹੀ ਸੀ। ਜਦੋਂ ਮੈਂ ਦੇਖੀ ਤੇ ਮੈਨੂੰ ਵੀ ਬੜਾ ਮਹਿਸੂਸ ਹੋਇਆ ਕਿ ਯਾਰ, ਇੰਨਾ ਕਹਿਣ ਦੇ ਬਾਵਜੂਦ ਵੀ ਪਬਲਿਕ ਨਹੀਂ ਇਸ ਚੀਜ਼ ਤੇ ਕੰਟਰੋਲ ਕਰ ਰਹੀ। ਜਦੋਂ ਵੀਡੀਓ ਚੱਲੀ ਹੈ, ਉਦੋਂ ਲਗਭਗ 1 ਘੰਟੇ ਬਾਅਦ ਅਸੀਂ ਜਿਹੜੀ ਬੱਸ ਫੜ ਲਈ ਹੈ। ਬੱਸ ਫੜਨ ਤੋਂ ਬਾਅਦ ਉਸੇ ਜਗ੍ਹਾ ਲਿਆ ਕੇ ਖੜੀ ਕੀਤੀ ਹੈ ਜਿੱਥੇ ਇਹਨਾਂ ਨੇ ਆ ਕੇ ਜਿਹੜਾ ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਕੀਤੀ ਹੈ। ਉੱਥੇ ਖੜੀ ਕਰਕੇ ਨਾਲੇ ਦੀ ਇਹਨੂੰ ਸਮਝਾਇਆ ਵੀ ਪੁੱਤ ਜੀ, ਸਾਰੀ ਜ਼ਿੰਦਗੀ ਬੱਸ ਐਦਾਂ ਖੜੀ ਕਰਨੀ ਹੈ। ਉਹ ਮੰਨੇ ਇਸ ਗੱਲ ਨੂੰ। ਨਾਲ ਇਹਨਾਂ ਦੇ ਪ੍ਰਧਾਨ ਜੀ ਵੀ ਆਏ ਆ। ਅਸੀਂ ਇਹਨਾਂ ਨੂੰ ਵੀ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕੀਤੀ ਹੈ ਕਿ ਵੀਰ ਜੀ, ਆਪਣੇ ਡਰਾਈਵਰ ਸਾਹਿਬ ਇਹਨਾਂ ਨੂੰ ਸਮਝਾਓ, ਇਸ ਤਰ੍ਹਾਂ ਕਰਕੇ ਇਹ ਫਾਟਕ ਦੇ ਉੱਪਰ ਜਾਮ ਨਾ ਲੱਗਣ ਦੇਣ। ਇਹ ਮਾਨਯੋਗ ਐਸਐਸਪੀ ਸਾਹਿਬ ਜੀ ਦਾ ਬੜਾ ਸਖਤ ਹੁਕਮ ਹੈ ਤੇ ਅਸੀਂ ਇਸ ਹੁਕਮ ਦੀ ਇਨ ਬਿਨ ਪਾਲਣਾ ਕਰਾਉਣੀ ਹੈ, ਚਾਹੇ ਅਸੀਂ ਪਿਆਰ ਨਾਲ ਕਰਾਈਏ, ਚਾਹੇ ਅਸੀਂ ਚਲਾਨ ਕੱਟ ਕੇ ਕਰਾਈਏ। ਤੇ ਗਿਫਟ ਇਹਨਾਂ ਦਾ ਤਿਆਰ ਹੈ। ਆਹ ਤੁਸੀਂ ਹੁਣ ਦੇਖ ਸਕਦੇ ਹੋ ਕਿ ਇਹ ਕਿੱਡਾ ਵੱਡਾ ਗਿਫਟ ਹੈ। ਇਸ ਕਰਕੇ ਪਲੀਜ਼, ਅਸੀਂ ਚਲਾਨ ਕਰਨ ਵਾਸਤੇ ਇੱਥੇ ਨਹੀਂ ਖੜੇ ਹੁੰਦੇ, ਅਸੀਂ ਸਿਰਫ ਲੋਕਾਂ ਦੀ ਸਹੂਲਤ ਵਾਸਤੇ ਖੜੇ ਹੁੰਦੇ ਆ, ਤਾਂ ਜੋ ਇੱਥੇ ਜਾਮ ਲੱਗਣ ਕਰਕੇ ਕਿਸੇ ਪਬਲਿਕ ਦੇ ਕਿਸੇ ਜਿਹੜੇ ਨੁਮਾਇੰਦੇ ਆ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਪਲੀਜ਼ ਇਸ ਕੰਮ ਦੇ ਵਿੱਚ ਸਾਥ ਦਿਓ। ਪ੍ਰਧਾਨ ਜੀ ਦੋ ਲਫ਼ਜ਼ ਕਹਿਣਾ ਚਾਹੁੰਦੇ ਆ। ਤੁਸੀਂ ਪ੍ਰਧਾਨ ਜੀ ਕੀ ਕਹਿਣਾ ਚਾਹੁੰਦੇ ਹੋ? ਇਹ ਬਾਰ-ਬਾਰ ਮੁਲਾਜ਼ਮ ਤੁਹਾਡੇ ਗਲਤੀ ਕਰਨੋਂ ਨਹੀਂ ਹਟਦੇ।
ਮੈਂ ਤਾਂ ਸਾਰਿਆਂ ਨੂੰ ਹਦਾਇਤ ਕਰਤੀ ਬੱਸ ਸਟੈਂਡ ਜਾ ਕੇ ਜੀ ਵੀ ਜਿੱਥੇ ਟ੍ਰੈਫਿਕ ਜਾਮ ਲੱਗਦਾ ਹੈ, ਬਿਲਕੁਲ ਨਹੀਂ ਗੱਡੀ ਲੈ ਕੇ ਆਣੀ।
ਹਾਂਜੀ।
ਜੇ ਲਾਈਨ 'ਚ ਲੱਗੀਆਂ ਤਾਂ ਲਾਈਨ 'ਚ ਹੀ ਰਹੋ।
ਹਾਂਜੀ।
ਗਲਤ ਕੰਮ ਨਹੀਂ ਕਰਨਾ। ਜੇ ਤੁਸੀਂ ਕਰਾਂਗੇ, ਆਪਣੀ ਗੱਡੀ ਦੂਈ ਕਰੋਗੇ, ਓਵਰਟੇਕ ਕਰੋਗੇ ਤਾਂ ਜਾਮ ਲੱਗਣਾ।
ਜਾਮ ਲੱਗਣਾ।
ਬਿਲਕੁਲ ਜਾਮ ਲੱਗਣਾ। ਮੈਂ ਹਦਾਇਤ ਕਰ ਦਿੱਤੀ ਹੈ ਜੀ ਬੱਸ ਸਟੈਂਡ ਸਾਰਿਆਂ ਨੂੰ ਵੀ ਆਪਣੀਆਂ ਗੱਡੀਆਂ ਆਪਣੇ ਸਹੀ ਚਲਾਓ, ਨਹੀਂ ਤਾਂ ਚਲਾਨ ਹੋਊਗੇ ਤੁਹਾਡੇ।
ਬਿਲਕੁਲ, ਬਿਲਕੁਲ। ਦੇਖੋ, ਅੱਜ ਵੀ ਅਸੀਂ ਚਲਾਨ ਨਹੀਂ ਸੀ ਕਰਨਾ, ਪਰ ਦੇਖੋ ਹੱਦ ਹੀ ਹੋ ਗਈ ਹੈ। ਇਸ ਕਰਕੇ ਇਹ ਹੁਣ ਸਮਝੋ ਕਿ ਚਲਾਨ ਕਰਨਾ ਫਿਰ ਸਾਡਾ ਫਰਜ਼ ਹੈ। ਜਿਹੜਾ ਵਿਅਕਤੀ ਡਿਸਪਲਿਨ ਫੋਰਸ ਦੇ ਮੈਂਬਰਾਂ ਦਾ ਜੋ ਹੁਕਮ ਹੈ ਉਹਨੂੰ ਨਹੀਂ ਮੰਨਦਾ, ਤੇ ਉਹਨਾਂ ਦਾ ਚਲਾਨ ਕਰਨਾ ਬਣਦਾ। ਪਲੀਜ਼ ਮੇਰੀ ਫੇਰ ਬੜੇ ਅਦਬ ਤੇ ਸਤਿਕਾਰ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਪਲੀਜ਼ ਇਸ ਤਰ੍ਹਾਂ ਕਰਕੇ ਇਸ ਫਾਟਕ ਦੇ ਉੱਪਰ ਜਾਮ ਨਾ ਲਾਓ, ਕਿਉਂਕਿ ਅਸੀਂ ਪ੍ਰੋਮਿਸ ਕੀਤਾ ਹੈ ਕਿ ਅਸੀਂ ਇਸ ਫਾਟਕ ਤੋਂ ਜਿਹੜਾ ਜਾਮ ਲੱਗਦਾ ਹੈ, ਇਹਦੇ ਤੋਂ ਹੁਸ਼ਿਆਰਪੁਰ ਵਾਸੀਆਂ ਨੂੰ ਨਿਜਾਤ ਦਵਾ ਕੇ ਫਿਰ ਸੁੱਖ ਦਾ ਸਾਹ ਲੈਣਾ। ਪਲੀਜ਼ ਸਾਡਾ ਸਾਥ ਦਿਓ, ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਹੈ। Thank you ਜੀ। ਆ ਲਓ ਜੀ, ਇਹ ਸ਼੍ਰੀਮਾਨ ਜੀ ਤੁਹਾਡਾ ਗਿਫਟ ਤਿਆਰ ਹੈ। ਇਹਨੂੰ ਪਲੀਜ਼ ਬੱਸ ਦੇ ਵਿੱਚ ਰੱਖਣਾ, ਜਦੋਂ ਬੱਸ ਚਲਾਉਣੀ ਹੈ ਇਹਨੂੰ ਅੱਗੇ ਰੱਖਣਾ। ਇਹ ਤੁਹਾਨੂੰ ਯਾਦ ਦਿਲਾਊਗਾ ਕਿ ਤੁਸੀਂ ਅੱਜ ਤੋਂ ਬਾਅਦ ਰੇਲਵੇ ਕ੍ਰੋਸਿੰਗ ਤੇ ਆ ਕੇ ਅੱਗੇ ਬੱਸ ਨਹੀਂ ਲਾਉਣੀ। Thank you ਜੀ।